ਕਾਰਨ ਮੈਂ ਜੇ ਆਇਆ ਹੀ ਆ, ਹੁਣ ਬਾਹਰ ਗਿਆ ਹੋਇਆ ਸੀਗਾ, ਹੁਣ ਪਤਾ ਕਰਦਾ ਮੈਂ ਕੀ ਆ। ਪਰ ਗੱਲ ਤਾਂ ਮਾੜੀ ਆ, ਭਾਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ, ਗੱਲ ਮਾੜੀ ਆ। ਜੋ ਮੈਂ ਤਾਂ ਵਾਰੀ-ਵਾਰੀ ਵੀਡੀਓ ਵੀ ਪਾਉਣਾ ਵੀ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ, ਲੜਨਾ ਨਹੀਂ ਗਾ ਕਿਸੇ ਨੇ। ਇਲੈਕਸ਼ਨ ਤਾਂ ਆਏ ਤੇ ਗਏ, ਤੇ ਆਪਾਂ ਤਾਂ ਸਾਰੇ ਇੱਥੇ ਹੀ ਰਹਿਣਾ, ਤੇ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿਸੇ ਵੀ। ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ, ਕਿਉਂਕਿ ਵੇਖੋ ਇਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਆਪਦਾ ਬਣਾਉਣਾ ਹੀ ਆ, ਉਹਨਾਂ ਦੇ ਮਗਰ ਨਾ ਲੱਗੋ। ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਤੁਸੀਂ ਆਪਦੇ ਪਿੰਡ ਦੇ ਵਿਕਾਸ ਵਾਸਤੇ, ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ। ਮੈਂ ਨਹੀਂ ਕਹਿੰਦਾ ਵੀ ਇਹ ਤੁਸੀਂ ਆਮ ਪਾਰਟੀ ਦੇ ਬੰਦੇ ਨੂੰ ਚੁਣੋ, ਤੁਸੀਂ ਕਾਂਗਰਸ, ਜਿਹੜਾ ਚੰਗਾ ਵਾ, ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ, ਜਿਹੜਾ ਹਰ ਬੰਦੇ ਦੀ ਗੱਲ ਸੁਣਦਾ, ਜਿਹੜਾ ਇਮਾਨਦਾਰ ਆ, ਉਹਨੂੰ ਚੁਣੋ।
ਕੁਲਵੀਰ ਸਿੰਘ ਜੀਰਾ ਵੱਲੋਂ ਕਿਹਾ ਜਾ ਰਿਹਾ ਕਿ ਅਹ, ਨਜਾਇਜ਼ ਕੱ- ਅਹ, ਕਾਗਜ਼ ਭਰਨ ਨਹੀਂ ਦਿੱਤੇ ਜਾ ਰਹੇ, ਕੀ ਸਮਝਦੇ ਹੋ ਇਸ ਗੱਲ ਦਾ?
ਨਜਾਇਜ਼ ਤਾਂ ਬਾਈ ਜੀ ਇਹਨੂੰ ਚੰਗਾ ਕਰ ਲਓ ਤਾਂ ਵੀ ਮਾੜਾ, ਮਾੜਾ ਕਰ ਲਓ ਤਾਂ ਵੀ ਮਾੜਾ, ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ। ਮੈਂ ਤਾਂ ਬੜੀ ਵਾਰੀ ਕਿਹਾ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ, ਕੀ ਫਾਇਦਾ ਕੋਈ ਮਿਲਦਾ ਐਵੇਂ ਝੂਠੀਆਂ ਅਫਵਾਹਾਂ। ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਏ, ਉਹ ਤਾਂ ਸਿੱਧ ਹੋ ਹੀ ਜਾਣੇ ਆ, ਅੱਜ ਨਹੀਂ ਤੇ ਜਿੱਦਣਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਵਾ। ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ, ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ, ਹੈਂ, ਤੇ ਸੱਟ ਵੱਜੀ ਆ ਤੇ ਤੂੰ ਕਹੀ ਇਹਨਾਂ ਗੋਲੀ ਚ ਉੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ। ਮੈਂ ਗੁਰਦੁਆਰੇ ਚੜ੍ਹਦਾ ਵਾਂ, ਜੇ ਸਾਡੇ ਕਿਸੇ ਬੰਦੇ ਨੇ ਗੋਲੀ ਚਲਾਈ ਹੈ ਨਾ, ਮੈਂ ਸੌ ਦੇਣ ਨੂੰ ਤਿਆਰ ਹਾਂ। ਕੋਈ ਗੋਲੀ ਨਹੀਂ, ਇਹਨਾਂ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ, ਇਹਨਾਂ ਨੇ ਸ਼ੁਰੂਆਤ ਕੀਤੀ ਆ। ਜਦੋਂ ਸ਼ਾਂਤ ਬਈ ਸਾਰਾ ਕੰਮ ਚੱਲ ਰਿਹਾ, ਕੀ ਲੋੜ ਆ ਆਪਾਂ ਐਵੇਂ ਆਣ ਕੇ ਨਾਰੇ ਲਾ ਕੇ ਤੂੰ ਤੂੰ ਮੈਂ ਮੈਂ ਕਰਦੀ ਤੇ ਮੁੜ ਕੇ ਇਲਜ਼ਾਮ ਲਾ ਦੇਣਾ ਜੀ ਨਰੇਸ਼ ਕਟਾਰੀਆ ਕਰਾਉਂਦਾ।
ਕੀ ਇਸ ਮਾਮਲੇ ਦੀ ਜਾਂਚ ਕਰਵਾਈ ਜਾਏਗੀ?
ਮੈਂ ਕਹਿੰਦਾ ਬਿਲਕੁਲ ਕਰਾਉਣੀ ਹੈ। ਮੈਂ ਤਾਂ ਹੁਣੇ ਹੀ ਅਫਸਰਾਂ ਨੂੰ ਕਹਿਤਾ ਵੀ ਇਹ ਮੈਂ ਪੂਰੀ ਸਹੀ ਜਾਂਚ ਹੋਣੀ ਚਾਹੀਦੀ ਆ, ਮੈਂ ਜਾਂਚ ਕਰਾਉਣੀ ਕਰਾਉਣੀ।
ਜਦੋਂ ਚਲਾ ਚਲੂ ਨਾ ਦੇਣੇ, ਧਿਆਨ ਨਾਲ ਪਿੱਛੇ ਰੱਖਿਓ।
ਹੂੰ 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 ਹੂੰ।
ਪਿੱਛੇ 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 ਪਿੱਛੇ।
ਸਰ, ਅਸੀਂ ਜਾ ਰਹੇ ਸੀਗੇ ਆਪਣਾ ਕਾਗਜ਼ ਭਰਨ ਤੇ ਆਪਣਾ ਨੋਰਮਲ ਜਾ ਰਹੇ, ਸਾਡੇ ਕੋਲੇ ਕੋਈ ਹੁੱਲੜਬਾਜੀ ਨਹੀਂ ਕਿਸੇ ਨੇ ਵੀ ਕੀਤੀ। ਤੇ ਜਦੋਂ ਅਸੀਂ ਇੱਕ ਘੰਟਾ ਘਰ ਕੋਲੇ ਗਏ ਆ, ਇਹਨਾਂ ਨੇ ਉੱਤੇ ਵੀ ਬੰਦੇ ਭਾਏ ਸੀਗੇ ਤੇ ਅਗਲੇ ਬੰਨੇ ਵੀ ਟਰਾਲਾ ਰੋੜਿਆਂ ਦਾ ਭਰਿਆ ਸੀ ਜੀ, ਗੋਲੀ ਵੀ ਚਲਾਈ ਇਹਨਾਂ ਨੇ। ਨਾਲੇ ਪੁਲਿਸ ਪਿੰਡ ਦੇ ਬੰਦਿਆਂ ਨੇ ਉੱਥੋਂ ਗੋਲੀ ਚਲਾਈ ਹੈ ਜੀ, ਜਿਹੜੇ ਮੁੰਡੇ ਨਾਲ ਉਹਨਾਂ ਦੇ ਗੁੰਡੇ ਰੱਖੇ ਆ ਇਹਨਾਂ ਦੇ ਰੱਖੇ, ਉਹਨਾਂ ਨੇ ਗੋਲੀ ਵੀ ਚਲਾਈ, ਰੋੜੇ ਵੀ ਮਾਰੇ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ। ਮੈਂ ਨਾ ਜੀ ਪੁੱਛੋ ਨਾ ਜੀ ਕੀ ਹਾਲ ਕੀਤਾ ਜੀ ਆਮ ਪਾਰਟੀ ਵਾਲਿਆਂ ਨੇ, ਬਹੁਤ ਨੁਕਸਾਨ ਕੀਤਾ ਜੀ। ਭਗਵੰਤ ਮਾਨ ਉਹਨਾਂ ਕਹਿੰਦਾ ਸੀ ਐਂ ਕਰੂੰਗਾ ਜੀ ਮੈਂ, ਸਰਕਾਰ ਤੁਹਾਡੀ ਪੈਨ ਨਾ ਚਲਾਇਓ ਜੀ, ਆਹ ਸਰਕਾਰ ਆ।
ਕਿੰਨੇ ਜਣਿਆਂ ਨੂੰ ਸੱਟਾਂ ਵੱਜੀਆਂ ਨੇ?
ਬਹੁਤ ਆ ਜੀ, ਆਵੇ ਇੱਥੇ ਪਏ ਆ ਵੀਰ ਵੇ, ਇਹਦੇ ਸਿਰ 'ਚ ਵੱਜੀ ਆ ਤੇ ਸ਼ੰਕਰ ਦੇ ਕਰਾਇਆ, ਬਹੁਤ ਜ਼ਿਆਦਾ ਧੱਕਾ ਕਰ ਰਿਹਾ ਜੀਰੇ ਜੀ। ਭਗਵੰਤ ਮਾਨ ਨੂੰ ਹੁਣ ਚਾਹੀਦਾ ਵੀ ਸੁੱਤਾ ਹੁਣ ਤੂੰ ਆ ਆ ਆਹ ਕੰਮ ਨੂੰ ਬਣਾਏ ਆ, ਬਾਨਵੇਂ ਜਿਤਾਏ, ਆਹ ਕੰਮ ਨੂੰ ਜਿਤਾਏ ਆ ਜੀ। ਆਉਣ ਵਾਲਾ ਦਲਜੀਤ ਸਿੰਘ ਆ ਜੀ ਮੇਰਾ ਨਾਮ।
ਕੀ ਨਾਮ ਤੁਹਾਡਾ? ਮਾਈਕ
ਗੱਲ ਇਹ ਹੈ ਕਿ ਅੱਜ ਨੋਮੀਨੇਸ਼ਨਾਂ ਦੀ ਜਿਹੜੀ ਡੇਟ ਸੀਗੀ ਔਰ ਕੱਲ ਅਸੀਂ ਦੱਸ ਕੇ ਆਏ ਹਾਂ ਕਿ ਸਾਡੇ ਕਿਸੇ ਸਾਡੇ ਕਿਸੇ ਬੰਦੇ ਨੂੰ ਜਿਹੜਾ ਕਿ ਉਹ ਨਾ ਤਾਂ ਚੁੱਲ੍ਹਾ ਟੈਕਸ ਦਿੱਤਾ, ਨਾ ਕੋਈ ਐਨ ਓ ਸੀ ਦਿੱਤੀ ਔਰ ਉੱਥੇ ਗੁੰਡੇ ਖਿਲਾਰਿਆ, ਸਾਡੇ ਵਰਕਰਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ।
ਮਾੜਾ ਮਾਈਕ ਥੱਲੇ ਕਰ ਮਾੜੀ ਮਾਈਕ ਥੱਲੇ ਕਰ ਯਾਰ।
ਔਰ ਉਹਦੇ 'ਚ ਐਸ ਐਸ ਪੀ ਮੈਡਮ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਆਪ ਤੁਹਾਡੇ ਜਿਹੜੇ ਆ ਨੋਮੀਨੇਸ਼ਨ ਕਰਾਵਾਂਗੇ ਔਰ ਤੁਹਾਡੇ ਬੰਦੇ ਜਿਹੜੇ ਨੋਮੀਨੇਸ਼ਨ ਕਰਨਗੇ। ਅਸੀਂ ਅੱਜ ਗਿਆਰਾਂ ਵਜੇ ਦਾ ਘਰੋਂ ਚੱਲਣ ਦਾ ਟਾਈਮ ਦਿੱਤਾ ਸੀ ਤੇ ਸਵਾ ਗਿਆਰਾਂ ਵਜੇ, ਮੈਂ ਕੈਮਰਿਆਂ ਦੀ ਰਿਕਾਰਡਿੰਗ ਵੀ ਦੇ ਸਕਦਾ, ਸਵਾ ਗਿਆਰਾਂ ਵਜੇ ਜਿਹੜੇ ਐਸ ਐਚ ਓ ਸਿਟੀ ਔਰ ਡੀ ਐਸ ਪੀ ਜੀਰਾ ਨੇ ਉਹਨਾਂ ਨੂੰ ਭੇਜਿਆ ਗਿਆ ਔਰ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਹੋ ਅਜੇ ਇੱਥੇ ਰਹਿਣ, ਕਿਉਂਕਿ ਉਹਨਾਂ ਦਾ ਡੇਢ ਦੋ ਸੌ ਬੰਦਾ ਜਿਹੜਾ ਕਿ ਉਹ ਨੋਮੀਨੇਸ਼ਨ ਕਰ ਰਿਹਾ ਔਰ ਡੇਢ ਦੋ ਸੌ ਬੰਦਾ ਜਿਹੜਾ ਨੋਮੀਨੇਸ਼ਨ ਕਰ ਰਿਹਾ ਉਹਨਾਂ ਨੂੰ ਜਾ ਲੈਣ ਦਿਓ, ਉਸ ਤੋਂ ਬਾਅਦ ਅਸੀਂ ਤੁਹਾਨੂੰ ਆਪਦੀਆਂ ਬੱਸਾਂ 'ਚ ਲੈ ਕੇ ਜਾਵਾਂਗੇ। ਬੱਸਾਂ 'ਚੋਂ ਜਾਣ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਕਿ ਅਸੀਂ ਤੁਹਾਡੇ ਬੰਦਿਆਂ ਦੇ ਨੋਮੀਨੇਸ਼ਨ ਪੇਪਰ ਜਿਹੜੇ ਉਹ ਦਾਖਲ ਕਰਾਵਾਂਗੇ। ਤਾਂ ਸਾਨੂੰ ਜਿਹੜਾ ਪੁਲਿਸ ਨੇ ਧੋਖੇ ਦੇ ਵਿੱਚ ਰੱਖਿਆ ਔਰ ਧੋਖੇ ਦੇ ਵਿੱਚ ਰੱਖਦਿਆਂ ਹੋਇਆਂ ਕਿ ਗਿਆਰਾਂ ਵਜੇ ਤੋਂ ਲੈ ਕੇ ਜਿਹੜੇ ਐਸ ਐਚ ਓ ਸਿਟੀ ਔਰ ਜਿਹੜੇ ਸਾਨੂੰ ਡੀ ਐਸ ਪੀ ਜੀਰਾ ਜਿਹੜਾ ਇਹ ਸਾਨੂੰ ਇਹ ਟਰਕਾਈ ਗਿਆ ਕਿ ਹੁਣ ਚੱਲਦੇ ਆ, ਹੁਣ ਚੱਲਦੇ ਆ, ਬੱਸ ਮੰਗਾ ਲਈ। ਫਿਰ ਕਹਿੰਦੇ ਜੀ ਅਸੀਂ ਬੱਸ ਆਪਦੀ ਨਹੀਂ ਭੇਜ ਸਕਦੇ, ਤੁਸੀਂ ਆਪਦੀਆਂ ਬੱਸਾਂ ਦੇ ਦਿਓ। ਅਸੀਂ ਆਪਦੀਆਂ ਬੱਸਾਂ ਵੀ ਮੰਗਾ ਲਈਆਂ, ਬੱਸਾਂ 'ਚ ਬੰਦੇ ਬਿਠਾ ਵੀ ਦਿੱਤੇ। ਫਿਰ ਅੱਗੋਂ ਡੀ ਐਸ ਪੀ ਮੈਨੂੰ ਇਹ ਕਹਿ ਰਿਹਾ ਜੀ ਇੱਥੇ ਤੁਸੀਂ ਵੇਖੋ ਜੀ ਕਿ ਅਸੀਂ ਤੁਸੀਂ ਨਾ ਨਾਲ ਆਇਓ। ਮੈਂ ਕਿਹਾ ਮੈਂ ਨਹੀਂ ਨਾਲ ਆਉਂਦਾ, ਮੇਰਾ ਕੋਈ ਬੰਦਾ ਨਹੀਂ ਨਾਲ ਆਉਂਦਾ, ਤੇ ਇਕੱਲੇ ਕੈਂਡੀਡੇਟ ਆਉਣਗੇ। ਤਾਂ ਫਿਰ ਡੇਢ ਵਜੇ ਅਸੀਂ ਜਿਹੜਾ ਕਿ ਉਹ ਘਰੋਂ ਚੱਲੇ ਆ, ਐਸ ਐਚ ਓ ਸਿਟੀ ਸਾਨੂੰ ਲੈ ਕੇ ਗਿਆ ਸ਼ੇਰਾਂ ਵਾਲੇ ਚੌਂਕ ਦੇ ਵਿੱਚ। ਟੋਟਲੀ ਜਿੰਨੇ ਮੇਰੇ ਜਿਹੜੇ ਉਮੀਦਵਾਰ ਸੀ ਉਹਨਾਂ ਦੇ ਮੈਂ ਨਾਲ ਜਾ ਰਿਹਾ ਸੀ, ਮੈਂ ਅੱਗੇ ਸੀਗਾ, ਕਿਉਂਕਿ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜੇ ਘਰੇ ਰਹਿ ਕੇ ਲੋਕਾਂ ਨੂੰ ਕਹਿਣ ਕਿ ਤੁਸੀਂ ਇਲੈਕਸ਼ਨ ਲੜੋ, ਮੈਂ ਉਹਨਾਂ ਦੇ ਵਿੱਚੋਂ ਆ, ਕਿਉਂਕਿ ਮੈਂ ਵੀ ਸਰਪੰਚ ਤੋਂ ਐਮ ਐਲ ਏ ਬਣਿਆ ਸੀ ਔਰ ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਪਹਿਲਾਂ ਮੈਂ ਅੱਗੇ ਚੱਲਾਂਗਾ, ਜੇ ਪਹਿਲਾਂ ਗੋਲੀ ਵੱਜੂਗੀ ਤੇ ਕੁਲਬੀਰ ਸਿੰਘ ਜੀਰੇ ਦੇ ਵੱਜੂਗੀ, ਬਾਅਦ ਚ ਮੇਰੇ ਕਿਸੇ ਵਰਕਰ ਦੇ ਹਾਲ ਕੋਈ ਵੇਖ ਸਕਦਾ।